ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅੱਠਵਾਂ ਬਚਨ। ਆਪਣੀ ਚਿੰਤਾ ਨੂੰ ਜੇ ਗੁਰਬਾਣੀ ਦਾ ਨੇਮ ਵਧਾ ਕੇ ਚਿੰਤਨ ਬਣਾ ਲਈਏ ਤੇ ਉਹ ਚਿੰਤਾ ਫਿਰ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਵਿੱਚ ਆ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਨੌਵਾਂ ਬਚਨ। ਕਰਮ ਨਾਲ ਤਾਂ ਅਸੀਂ ਛੁੱਟ ਨਹੀਂ ਸਕਦੇ, ਪਰ ਹੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪਣੇ ਖਾਲਸੇ ਨੂੰ ਰਿਆਇਤ ਕਰਨੀ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛੈ ਰਹਿਤ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਦਸਵਾਂ ਬਚਨ। ਕੋਈ ਜਗਿਆਸੂ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲੇ ਤੇ ਕੋਈ ਭਟਕਣ ਦੀ ਲੋੜ ਨਹੀਂ ਪਵੇਗੀ, ਸਿੱਧੀ ਸੜਕ ਸੱਚਖੰਡ ਨੂੰ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਗਿਆਰ੍ਹਵਾਂ ਬਚਨ। ਸੰਗਤ ਵਿੱਚ ਆਉਣ ਨਾਲ ਔਗਣਾਂ ਦੀ ਪਹਿਚਾਣ ਹੁੰਦੀ ਹੈ ਅਤੇ ਇਹਨਾਂ ਨੂੰ ਜੀਵਨ ਵਿੱਚੋਂ ਕੱਢਣ ਦੀਆਂ ਜੁਗਤੀਆਂ ਮਿਲਦੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਬਾਰ੍ਹਵਾਂ ਬਚਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੋੜਨ ਵਾਲੇ ਦੀ ਹੀ ਝੋਲੀ ਨਹੀਂ ਭਰਦੇ, ਬਲਕਿ ਜੇ ਮੋਜ ਵਿੱਚ ਆ ਜਾਣ ਤੇ ਉਸ ਨੂੰ ਝੋਲੀਆਂ ਭਰਨ ਵਾਲਾ ਬਣਾ ਦਿੰਦੇ ਹਨ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਤੇਰ੍ਹਵਾਂ ਬਚਨ। ਗੁਰਬਾਣੀ ਨੂੰ ਮੰਨਣ ਵਾਲੇ ਪਾਸੇ ਤੁਰੋ ਤੇ ਅਨੇਕਾਂ ਤਰ੍ਹਾਂ ਦੇ ਨਰਕ ਤੁਹਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।